ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਦੋ ਹਜ਼ਾਰ ਚੌਵੀ ਜਿਹੜਾ ਹੈਗਾ ਸਮਾਪਤ ਹੋ ਗਿਆ ਅਤੇ ਅੱਜ ਇੱਕ ਜਨਵਰੀ ਦੋ ਹਜ਼ਾਰ ਪੱਚੀ ਹੈ। ਉਮੀਦ ਹੈ ਇਹ ਜਿਹੜਾ ਨਵਾਂ ਵਰ੍ਹਾ ਸਾਰਿਆਂ ਵਾਸਤੇ ਤੰਦਰੁਸਤੀ, ਖੁਸ਼ਹਾਲੀ ਲੈ ਕੇ ਆਵੇ। ਅਤੇ ਇੱਕ ਜਿਹੜੀ ਜ਼ਰੂਰੀ ਅਪਡੇਟ ਸੀ, ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਖਾਦਾਂ ਦੇ ਵਿਸ਼ੇਸ਼ ਪੈਕੇਜ ਦਾ ਵੀ ਐਲਾਨ ਹੋਇਆ, ਕਿਉਂਕਿ ਜਿਹੜੀ ਨਿਊਟਰੀਐਂਟ ਬੇਸਡ ਸਬਸਿਡੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਡੀ ਏ ਪੀ ਬਾਰਾਂ ਬੱਤੀ ਸੋਲਾਂ ਜਾਂ ਹੋਰ ਖਾਦਾਂ ਨੇ, ਤਕਰੀਬਨ ਤਕਰੀਬਨ ਸਤਾਈ ਅਠਾਈ ਪ੍ਰਕਾਰ ਦੀਆਂ ਜਿਹੜੀਆਂ ਫਾਸਫੋਰਸ ਅਤੇ ਪੋਟਾਸ਼ ਖਾਦਾਂ, ਜਿਨ੍ਹਾਂ ਦੇ ਉੱਤੇ ਸਬਸਿਡੀ ਜਿਹੜੀ ਹੈਗੀ ਹੈ ਸੈਂਟਰ ਵੱਲੋਂ ਦਿੱਤੀ ਜਾਂਦੀ ਹੈ। ਅਤੇ ਹੁਣ ਜਿਹੜੇ ਪਿਛਲੇ ਸਮੇਂ ਦੇ ਵਿੱਚ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤਾਂ ਵਧਣ ਘਟਣ ਦੇ ਨਾਲ, ਪਿੱਛੇ ਆਪਾਂ ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕੀਤੀ ਸੀਗੀ ਦੋ ਤਕਰੀਬਨ ਦੋ ਤਿੰਨ ਹਫ਼ਤੇ ਪਹਿਲਾਂ ਕਿ ਨਵੀਂ ਨੋਟੀਫਿਕੇਸ਼ਨ ਜਾਰੀ ਹੋਈ ਸੀ ਕਿ ਡੀ ਏ ਪੀ ਜਾਂ ਦਸ ਛੱਬੀ ਛੱਬੀ ਜਾਂ ਬਾਰਾਂ ਬੱਤੀ ਸੋਲਾਂ ਵੀ ਇਹਨਾਂ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਹੋ ਸਕਦਾ। ਤਾਂ ਉਹ ਅੱਜ ਇੱਕ ਨਵਾਂ ਜਿਹੜਾ ਹੈਗਾ ਐਲਾਨ ਕੀਤਾ ਗਿਆ ਕੇਂਦਰ ਵੱਲੋਂ ਵਿਸ਼ੇਸ਼ ਪੈਕੇਜ ਦਾ, ਜਿਹਦੇ ਵਿੱਚ ਜਿਹੜੀ ਪਹਿਲਾਂ ਸਬਸਿਡੀ ਦਿੱਤੀ ਜਾਂਦੀ ਸੀ, ਕਿਉਂਕਿ ਕੀਮਤਾਂ ਜਿਹੜੀਆਂ ਅੰਤਰਰਾਸ਼ਟਰੀ ਬਾਜ਼ਾਰ 'ਚ ਵਧਣ ਕਰਕੇ ਜਿਹੜਾ ਡੀ ਏ ਪੀ ਦਾ ਜਾਂ ਬਾਰਾਂ ਬੱਤੀ ਸੋਲਾਂ ਇਹਨਾਂ ਦੇ ਜਿਹੜੇ ਰੇਟ ਦੇ ਵਿੱਚ ਇਜ਼ਾਫਾ ਹੋਣ ਦੀ ਉਮੀਦ ਸੀਗੀ, ਜਿਵੇਂ ਇਹ ਪੰਦਰਾਂ ਸੌ ਤੋਂ ਸਾਢੇ ਤੇਰ੍ਹਾਂ ਸੌ ਤੋਂ ਸਾਢੇ ਪੰਦਰਾਂ ਸੌ ਜਾਂ ਪੰਦਰਾਂ ਸੌ ਨੱਬੇ ਦੇ ਕਰੀਬ ਹੋਣ ਦੇ ਆਸਾਰ ਸੀ, ਬਾਰਾਂ ਬੱਤੀ ਸੋਲਾਂ ਸਤਾਰਾਂ ਸੌ ਤੋਂ ਉੱਪਰ ਜਾਣ ਦੇ ਆਸਾਰ ਸੀਗੇ, ਇਸੇ ਤਰ੍ਹਾਂ ਦਸ ਛੱਬੀ ਛੱਬੀ ਜਾਂ ਹੋਰ ਖਾਦਾਂ। ਤਾਂ ਉਹਦੇ ਵਾਸਤੇ ਜਿਹੜੀ ਐਡੀਸ਼ਨਲ ਸਬਸਿਡੀ ਦਾ ਪੈਕੇਜ ਦਾ ਐਲਾਨ ਕੀਤਾ ਗਿਆ ਸੈਂਟਰ ਵੱਲੋਂ। ਤਾਂ ਉਹਦੇ ਵਿੱਚ ਨਿਊਟਰੀਐਂਟ ਬੇਸਡ ਸਬਸਿਡੀ ਜਿਹੜੀ ਪਹਿਲਾਂ ਦਿੰਦੇ ਸੀ, ਉਹ ਨਾਲ ਉਹਦੇ ਨਾਲ ਐਡੀਸ਼ਨਲ ਪੈਂਤੀ ਸੌ ਰੁਪਈਆ ਪ੍ਰਤੀ ਟਨ ਦੇ ਹਿਸਾਬ ਨਾਲ ਜਿਹੜਾ ਵਿਸ਼ੇਸ਼ ਪੈਕੇਜ ਦਾ ਐਲਾਨ ਕੀਤਾ, ਜਿਹਦੇ ਤਕਰੀਬਨ ਤਕਰੀਬਨ ਸਾਢੇ ਅਠੱਤੀ ਸੌ ਕਰੋੜ ਰੁਪਈਏ ਦੇ ਲਗਭਗ ਜਿਹੜਾ ਹੈਗਾ ਉਹ ਐਡੀਸ਼ਨਲ ਖਰਚਾ ਜਿਹੜਾ ਐਡ ਕੀਤਾ ਗਿਆ। ਤਾਂ ਹੁਣ ਉਮੀਦ ਆ ਆਪਾਂ ਨੂੰ ਜਿਹੜਾ ਹੈਗਾ ਕਿ ਇਹਦੇ ਨਾਲ, ਕਿਉਂਕਿ ਇਹ ਐਲਾਨ ਆ ਜਿਹੜਾ ਇਹ ਹੁਣ ਤੋਂ ਲੈ ਕੇ ਅਤੇ ਜਦੋਂ ਤੱਕ ਇਹ ਹੁਕਮ ਜਾਰੀ ਜਿਹੜੇ ਲਾਗੂ ਰਹਿਣਗੇ, ਜਦੋਂ ਤੱਕ ਨਵਾਂ ਕੋਈ ਚੇਂਜ ਨਹੀਂ ਕੀਤੀ ਜਾਂਦੀ, ਤਾਂ ਇਹਦੇ ਨਾਲ ਜਿਹੜਾ ਹੈਗਾ ਜਿਹੜੀਆਂ ਪਹਿਲਾਂ ਆਪਾਂ ਨੂੰ ਕੀਮਤਾਂ 'ਤੇ ਮਿਲਦੀਆਂ ਸੀਗੀਆਂ ਖਾਦਾਂ, ਜਿਵੇਂ ਡੀ ਏ ਪੀ ਸਾਢੇ ਤੇਰ੍ਹਾਂ ਸੌ 'ਤੇ, ਤਾਂ ਉਸੇ 'ਤੇ ਹੀ ਜਿਹੜੀ ਉਮੀਦ ਹੈ ਕਿ ਸਾਰੀਆਂ ਖਾਦਾਂ ਜਿਹੜੀਆਂ ਹੈਗੀਆਂ ਉਹਨਾਂ 'ਤੇ ਕਿਸਾਨ 'ਤੇ ਕੋਈ ਬੋਝ ਨਹੀਂ ਪਊਗਾ ਅਤੇ ਆਪਾਂ ਨੂੰ ਉਸੇ ਰੇਟ ਦੇ ਉੱਤੇ ਇਹ ਜਿਹੜੀਆਂ ਮਿਲਦੀਆਂ ਰਹਿਣਗੀਆਂ ਫਿਲਹਾਲ ਦੀ ਘੜੀ। ਤਾਂ ਹੋਰ ਕੋਈ ਅਪਡੇਟ ਆਉਂਦੀ ਤਾਂ ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਅਤੇ ਬਸ ਖਾਸ ਖਿਆਲ ਆਪਾਂ ਇਹ ਰੱਖਣਾ, ਹਾਂ, ਜਿਹੜਾ ਮਿੱਟੀ ਪਰਖ ਆਧਾਰ 'ਤੇ ਆਪਾਂ ਖਾਦਾਂ ਵਰਤੋ, ਕਿਉਂਕਿ ਹੁਣ ਜੇ ਹੁਣ ਰੇਟ ਜਿਹੜੇ ਹੈਗੇ ਕੰਟਰੋਲ ਦੇ ਵਿੱਚ ਹੈਗੇ ਆ, ਹੁਣ ਛੇ ਮਹੀਨੇ, ਸਾਲ, ਦੋ ਸਾਲ ਜਿਹੜੇ ਰੇਟ ਵਧਣ ਦੇ ਆਸਾਰ ਰਹਿੰਦੇ ਆ। ਸੋ ਆਪਾਂ ਜਿਹੜੀ ਮਿੱਟੀ ਪਰਖ ਆਧਾਰ 'ਤੇ ਜਿਹੜੀਆਂ ਖਾਦਾਂ ਪਾਈਏ, ਆਪਦੀ ਜ਼ਮੀਨ ਦੀ ਸਿਹਤ ਵੱਲ ਧਿਆਨ ਦੇਈਏ, ਕੋਈ ਹਰੀਆਂ ਖਾਦਾਂ, ਰੂੜੀ ਖਾਦ ਹੈ, ਜ਼ਮੀਨ ਦੇ ਵਿੱਚ ਫਸਲੀ ਰਹਿੰਦ ਖੂੰਹਦ ਪਾਉਣਾ, ਇਸ ਤਰ੍ਹਾਂ ਜਿਹੜੀ ਜ਼ਮੀਨ ਚੰਗੀ ਹੁੰਦੀ ਅਤੇ ਰਸਾਇਣਿਕ ਖੇਤਾਂ 'ਤੇ ਆਪਣੀ ਟੇਕ ਘੱਟਦੀ ਹੈ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ। ਬਹੁਤ ਬਹੁਤ ਧੰਨਵਾਦ ਜੀ।